ਹਲਕਾ ਫਿਲੌਰ ਦੇ ਪਿੰਡ ਜੱਜਾ ਖੁਰਦ ਵਿਖੇ ਸਰਕਾਰੀ ਪ੍ਰਾਇਮਰੀ ਸਕੂਲ ਵਿਖੇ ਅਧਿਆਪਕ ਨੂੰ ਲੈ ਕੇ ਪਿੰਡ ਵਾਸੀਆਂ ਦੇ ਵਿੱਚ ਭਾਰੀ ਰੋਸ ਪਾਇਆ ਗਿਆ, ਜਿਹਦੀ ਜਾਣਕਾਰੀ ਦਿੰਦੇ ਹੋਏ ਸਤਨਾਮ ਸਿੰਘ ਸੰਧੂ ਨਹੀਂ ਦੱਸਿਆ ਕਿ ਕਾਫੀ ਲੰਬੇ ਸਮੇਂ ਤੋਂ ਸਾਡੇ ਸਕੂਲ ਦੇ ਵਿੱਚ ਇੱਕ ਅਧਿਆਪਕ ਹੈ ਜੋ ਜੋ ਬੱਚਿਆਂ ਨੂੰ ਪੜਾ ਨਹੀਂ ਰਿਹਾ ਤੇ ਬੱਚਿਆਂ ਦੇ ਮਾਪਿਆਂ ਵੱਲੋਂ ਅਧਿਆਪਕ ਦੇ ਕਾਰਨ ਬੱਚਿਆਂ ਨੂੰ ਸਕੂਲ ਦੇ ਵਿੱਚੋਂ ਹਟਾ ਕੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਲਗਾਇਆ ਗਿਆ। ਜਦੋਂ ਪਿੰਡ ਜੱਜਾ ਖੁਰਦ ਦੇ ਸਕੂਲ ਦੇ ਵਿੱਚ ਅਧਿਆਪਕ ਨੂੰ ਲੈ ਕੇ ਮਾਮਲਾ ਗਰਮਾਇਆ ਮੌਕੇ ਤੇ ਬਲਾਕ ਗੁਰਾਇਆਂ ਦੇ ਬੀਪੀਓ ਜਸਵੀਰ ਸਿੰਘ ਪਹੁੰਚੇ ਤੇ ਉਹਨਾਂ ਨੇ ਮਾਪਿਆਂ ਤੇ ਪ੍ਰਬੰਧਕ ਕਮੇਟੀ ਦੀਆਂ ਸਮੱਸਿਆਵਾਂ ਸੁਣੀਆਂ। ਉਹਨਾਂ ਨੇ ਮਾਹੌਲ ਨੂੰ ਵੇਖਦੇ ਹੋਏ ਪਿੰਡ ਵਾਸੀਆਂ ਨੂੰ ਸਕੂਲ ਦੇ ਵਿੱਚ ਅਧਿਆਪਕ ਰਜਿੰਦਰ ਕੁਮਾਰ ਡਿਊਟੀ ਲਗਾਉਣ ਦਾ ਭਰੋਸਾ ਦਿੱਤਾ ਤੇ ਪਿੰਡ ਵਾਸੀਆਂ ਨੇ ਕਿਹਾ ਅਸੀਂ ਧੰਨਵਾਦ ਕਰਦੇ ਹਾਂ ਕਿ ਜਿਹੜਾ ਬੀਓਪੀ ਸਾਹਿਬ ਨੇ ਉਸ ਟਿਚ ਨੂੰ ਬਦਲ ਕੇ ਇੱਕ ਹੋਰ ਨਵਾਂ ਟੀਚਰ ਸਕੂਲ ਦੇ ਵਿੱਚ ਤੈਨਾਤ ਕੀਤਾ ਹੈ ਤੇ ਹੁਣ ਮਾਪੇ ਆਪਣੇ ਬੱਚਿਆਂ ਨੂੰ ਸਕੂਲ ਦੇ ਵਿੱਚ ਵੱਧ ਤੋਂ ਵੱਧ ਦਾਖਲ ਕਰਵਾਉਣਗੇ। ਜਦੋਂ ਇਸ ਸਬੰਧੀ ਮੀਡੀਆ ਨੇ ਜਸਵੀਰ ਸਿੰਘ ਬੀਬੀਓ ਗੁਰਾਇਆ ਨਾਲ ਗੱਲਬਾਤ ਕੀਤੀ ਉਹਨਾਂ ਨੇ ਕਿਹਾ ਲੰਬੇ ਸਮੇਂ ਤੋਂ ਮੇਰੇ ਧਿਆਨ ਦੇ ਵਿੱਚ ਸੀ ਪਿੰਡ ਦਿਆਂ ਦੀ ਮੰਗ ਨੂੰ ਵੇਖਦੇ ਹੋਏ ਮੈਂ ਡਿਊਟੀ ਤੇ ਰਜਿੰਦਰ ਕੁਮਾਰ ਟੀਚਰ ਨੂੰ ਤੈਨਾਤ ਕਰ ਦਿੱਤਾ। ਇਸ ਮੌਕੇ ਗਰਬਾਸ਼ ਕੌਰ ਸਰਪੰਚ ਜੱਜਾ ਖੁਰਦ, ਅਧਿਆਪਕ ਸੁਖਵਿੰਦਰ ਸਰ, ਰਜਿੰਦਰ ਕੁਮਾਰ ਤੇ ਹੋਰ ਅਧਿਆਪਕ ਤੇ ਮਾਪੇ ਪਿੰਡ ਵਾਸੀ ਭਾਰੀ ਗਿਣਤੀ ਵਿੱਚ ਹਾਜ਼ਰ ਸਨ। ਅਜੇ ਸਿੰਘ ਨਾਗੀ, ਮਨਪ੍ਰੀਤ ਸਿੰਘ ਮੁਜਾਰਾ, ਰਾਜਵਿੰਦਰ ਸਿੰਘ ਰਾਜਾ, ਗੁਰਸ਼ਾਨ ਸਿੰਘ ਨਾਗੀ ਦੀ ਅਪਰਾਤੋਂ ਵਿਸ਼ੇਸ਼ ਰਿਪੋਰਟ।
ਸਾਡਾ ਸਟਾਫ ਵੀ ਖੜਾ ਆ ਤੇ ਮੈਂ ਤਾਂ ਇਹ ਤੋਂ ਕੋਈ ਆਸ ਨਹੀਂ ਕਰਦਾ ਬਿਲਕੁਲ ਵੀ, ਉਹਨੂੰ ਆਪਣੀ ਸੁੱਧ ਬੁੱਧ ਨਹੀਂ ਕੋਸ਼ਿਸ਼ ਕਰਦਾ।
ਮੇਰਾ ਪਿੰਡ ਜੱਜਾ ਖੁਰਦ, ਮੈਂ ਸਰਪੰਚ ਜੱਜਾ ਖੁਰਦ ਦੀ। ਅਸੀਂ ਇਸ ਕਰਕੇ ਅੱਜ ਇਕੱਠੇ ਹੋਏ ਆ।
ਜੀ ਹੁਣ ਤੁਸੀਂ ਆਸ ਨਹੀਂ ਕਰਦੇ, ਇਸੇ ਤਰੀਕੇ ਦੇ ਨਾਲ ਕਰੀਬ ਪੰਦਰਾਂ ਸਾਲ ਤੋਂ ਪਿੰਡ ਵਾਲੇ ਵੀ ਆਸ ਨਹੀਂ ਕਰਦੇ।
ਸਾਡੇ ਸਕੂਲ ਦਾ ਜਿਹੜਾ ਭਵਿੱਖ ਆ ਬਹੁਤ ਖਰਾਬ ਆ।
ਪੰਦਰਾਂ ਸਾਲ ਦੇ ਵਿੱਚ ਕਿੰਨੇ ਬੱਚਿਆਂ ਦਾ ਭਵਿੱਖ ਖਰਾਬ ਹੋਇਆ, ਕੌਣ ਜ਼ਿੰਮੇਵਾਰ ਹੈ?
ਜਿਹੜੇ ਸਾਡੇ ਸਕੂਲ ਸਾਰੇ ਆ ਇਹ ਇਹ ਠੀਕ ਨਹੀਂ ਹੈਗੇ ਸਰ। ਦੇਖ ਹੀ ਸਕਦੇ ਤੁਸੀਂ ਇਹਨਾਂ ਦੇ ਮਾੜਾ ਜਿਹਾ ਕੈਮਰਾ ਮਾਰ ਲਓ ਪਹਿਲਾਂ ਇੱਕ ਵਾਰੀ ਇਹਨਾਂ ਦੇ, ਦੇਖੋ ਵੀ ਬੱਚਿਆਂ ਨੂੰ ਪੜ੍ਹਾਉਣ ਵਾਲੇ ਹੈਗੇ ਆ ਇਹ ਜਾਂ ਨਹੀਂ।
ਮੈਂ ਤਾਂ ਇੱਥੇ ਇਹੀ ਗੱਲ ਕਹੂੰਗਾ ਵੀ ਜਲਦ ਤੋਂ ਜਲਦ ਜਿਹੜਾ ਆ ਇਸ ਬੰਦੇ ਦੀ ਮਾਨਸਿਕ ਹਾਲਤ ਨੂੰ ਦੇਖਦੇ ਹੋਏ ਇਹਦਾ ਹੱਲ ਕਰਕੇ
ਤੇ ਤੁਸੀਂ ਇਸ
ਇਸ ਕਰਕੇ
ਇਹਨੂੰ ਨੌਕਰੀ ਤੋਂ ਘਰ ਹਟਾ ਦਿੱਤਾ ਜਾਵੇ, ਚੰਗੀ ਗੱਲ ਹੈ।
ਸੰਬੰਧੀ ਲਿਖ ਕੇ ਵੀ ਦਿੱਤਾ ਕਿਸੇ ਨੂੰ?
ਅਸੀਂ ਬਹੁਤ ਵਾਰ ਲਿਖ ਕੇ ਦਿੱਤਾ ਜੀ,
ਇੱਥੇ ਕੋਈ ਚੰਗਾ ਟੀਚਰ ਆ ਜਾਵੇ
ਅੱਛਾ ਜੀ।
ਦੋ ਹਜ਼ਾਰ ਚੌਦਾਂ ਜਦੋਂ ਦਿੰਦੇ ਆਏ ਆ ਲਿਖ ਕੇ ਅਸੀਂ।
ਤਾਂ ਕਿ ਸਕੂਲ ਦਾ ਜਿਹੜਾ ਤੇ
ਕਿਸੇ ਨੇ ਕੋਈ ਤੁਹਾਡੀ ਸੁਣਵਾਈ ਨਹੀਂ ਕੀਤੀ?
ਸਾਡੀ ਨਹੀਂ ਸੁਣਾਈ, ਹਜੇ ਤੱਕ ਨਹੀਂ ਸੁਣਾਈ ਹੋਈ ਸਾਡੀ।
ਤੁਹਾਡੇ ਤੋਂ ਪਹਿਲਾਂ ਹੋਰ ਵੀ ਬਲਾਕ ਆਫੀਸਰ ਨੇ ਇਹ ਗੱਲ ਕਹੀ, ਤੁਹਾਡੇ ਤੋਂ ਪਹਿਲਾਂ ਹੋਰ ਵੀ ਅਫਸਰ
ਹੁਣ ਅਸੀਂ ਅੱਜ ਦੇਖਿਆ ਵੀ ਸਕੂਲ ਨੂੰ ਜਿੰਦਾ ਲੱਗਿਆ, ਇਹਦਾ ਕੀ ਕਾਰਨ ਹੈ ਜੀ?
ਅਸੀਂ ਜਿੰਦਾ ਆਪ ਖੁਦ ਲਾਇਆ ਜੀ, ਕਹਿੰਦੇ ਇੱਥੇ ਪੱਥਰ ਰੱਖਣ ਆਉਣਾ ਆ।
ਸਾਹਿਬਾਨਾਂ ਨੂੰ ਜਦੋਂ ਪਿੰਡ ਵਾਸੀ ਜਾਂ ਮੀਡੀਆ ਮਿਲਦਾ, ਉਦੋਂ ਇਹੀ ਗੱਲ ਕਹੀ ਜਾਂਦੀ, ਇਹੀ ਗੱਲ ਅੱਜ ਫਿਰ ਦੁਹਰਾਈ ਗਈ
ਅਸੀਂ ਕਿਹਾ ਵੀ ਨਹੀਂ ਰੱਖਣ ਦੇਣਾ ਅਸੀਂ ਪੱਥਰ।
ਪੱਥਰ ਕਾਹਦਾ ਰੱਖਣਾ ਜੀ ਇੱਥੇ?
ਆ, ਪਰ ਇਹਦਾ ਕੋਈ ਹੱਲ ਅੱਜ ਸਕੂਲ ਪਿੰਡ ਵਾਲਿਆਂ ਨੇ ਬੰਦ ਕਰਕੇ ਰੋਸ ਵੀ ਜ਼ਾਹਿਰ ਕੀਤਾ ਵੀ ਇਦਾਂ ਦੇ ਅਧਿਆਪਕ ਤੋਂ ਬਗੈਰ ਤਾਂ ਸਕੂਲ ਬੰਦ ਹੀ ਖਰਾ, ਨਿਆਣੇ ਨਾ ਪੜਾਉਣੇ ਚੰਗੇ ਆ।
ਪੱਥਰ ਹੁਣ ਉਹਨਾਂ ਨੂੰ ਪਤਾ ਹੋਊਗਾ ਵੀ ਕਾਹਦਾ ਰੱਖਣਾ ਆ। ਸਾਨੂੰ ਟੀਚਰ ਦੇਣ ਜਿਹੜੇ ਅਸੀਂ ਮੰਗਦੇ ਆ, ਸਾਨੂੰ ਜਿਹੜਾ ਕੰਮ ਹੈ ਬੱਚਿਆਂ ਨੂੰ ਪੜ੍ਹਾਉਣ ਵਾਲਾ ਆ, ਪੜ੍ਹਾਉਣ ਨੂੰ ਚਾਹੀਦਾ ਆ।
ਇਦੋਂ ਵੱਧ ਰੋਸ ਹੋਰ ਪਿੰਡਾਂ ਦੇ ਕਿਹਨੇ ਕਰ ਸਕਦੇ ਆ?
ਜਾਣੀ ਕਿ ਪੱਥਰ ਰੱਖਣਾ ਹੈ ਕਿਸੇ ਮੰਤਰੀ ਸੰਤਰੀ ਨਹੀਂ, ਪੱਥਰ ਰੱਖਣਾ ਹੈ
ਪਰ ਤੁਹਾਡੇ ਵੱਲੋਂ ਕਹਿ
ਹਾਂਜੀ
ਤੁਹਾਡੇ ਸਕੂਲ ਦੇ ਵਿੱਚ।
ਦਿੱਤਾ ਜਾਣਾ,
ਹਾਂਜੀ, ਪੱਥਰ ਰੱਖਣ ਵਾਲਾ ਜੀ,
ਤੁਸੀਂ
ਮੀਡੀਆ ਤੇ ਮਿਲਣਾ
ਪੱਥਰ ਵਿੱਚੋਂ।
ਇਸ ਰੋਸ ਦੇ ਵਿੱਚ ਇਸ ਸਕੂਲ ਨੂੰ ਜਿੰਦਾ ਲਾਤਾ ਅੱਜ।
ਤੇ ਪ੍ਰੋਪਰ ਹੱਲ ਕੋਈ ਨਾ ਨਿਕਲਣਾ, ਪੁਖਤਾ ਹੱਲ ਕੀ ਹੈ
ਹਾਂਜੀ, ਇਸ ਕਰਕੇ ਅਸੀਂ ਜਿੰਦਾ ਲਾਇਆ ਜੀ।
ਟੀਚਰ ਇੱਕੋ ਹੀ ਇੱਕ ਹੋਰ ਵੀ ਇਹ ਤੋਂ ਇਲਾਵਾ ਕੋਈ ਟੀਚਰ ਹੈ ਸਕੂਲ ਦੇ ਵਿੱਚ?
ਜਿਹਦੇ ਨਾਲ ਬੱਚਿਆਂ ਦਾ ਭਵਿੱਖ ਜਿਹੜਾ ਉਹ ਠੀਕ
ਇਹੀ
ਟੀਚਰ ਆ
ਹੋ ਸਕੇ,
ਟੀਚਰ ਪ੍ਰਾਈਵੇਟ ਤੌਰ ਤੇ
ਜੀ।
ਸੁਧਰ ਸਕੇ, ਬੱਚੇ ਪੜ੍ਹ ਸਕਣ?
ਦੋ ਰੱਖੇ ਆ।
ਜਿੱਦਾਂ ਬੀਓ ਸਾਹਿਬ ਤਾਂ ਕਹਿੰਦੇ ਮੈਂ ਟੀਚਰ ਭੇਜ ਦਿੱਤਾ ਜੀ, ਮੇਰੇ ਫੋਨ ਤੇ ਜੋ ਸੰਪਰਕ ਹੋਇਆ ਸੀ ਉਹਨਾਂ ਦਾ।
ਕਾਗਜ਼ਾਂ ਵਿੱਚ ਭੇਜਿਆ ਹੋਊਗਾ, ਪਰਸਨਲ ਤੌਰ ਤੇ ਇੱਥੇ ਟੀਚਰ ਕੋਈ ਨਹੀਂ ਆਇਆ।
ਟੀਚਰ ਆਉਣਗੇ ਤਾਂ ਜ਼ਰੂਰ ਰੈਗੂਲਰ ਟੀਚਰ ਆਉਣਗੇ, ਉਹ ਬੱਚਿਆਂ ਵੱਲ ਧਿਆਨ ਦੇਣਗੇ। ਨਾਗੀ ਸਾਹਿਬ, ਗੱਲ ਇੱਦਾਂ ਵੀ ਇਹ ਸਕੂਲ ਦੀ ਪ੍ਰੋਬਲਮ ਇੱਥੇ ਵੀ ਟੀਚਰ ਨਹੀਂ ਹੈਗਾ। ਜੇ ਇੱਕ ਟੀਚਰ ਹੈਗਾ ਆ ਤਾਂ ਉਹ ਥੋੜ੍ਹਾ ਜਿਹਾ ਮਾਨਸਿਕ ਤੌਰ 'ਤੇ ਠੀਕ ਨਹੀਂ ਹੈਗਾ।
ਤੇ ਇਸ ਕਰਕੇ ਇੱਥੇ ਜਿਹੜੀ ਆ ਬੱਚਿਆਂ ਦੀ ਗਿਣਤੀ ਆ ਦਿਨ ਬ ਦਿਨ ਜਿਹੜੀ ਘਟਦੀ ਜਾ ਰਹੀ ਆ। ਕਾਫੀ ਦੇਰ ਤੋਂ ਡਿਮਾਂਡ ਸੀ, ਸਾਨੂੰ ਉਮੀਦ ਸੀ ਵੀ ਇੱਥੇ ਕੋਈ ਰੈਗੂਲਰ ਟੀਚਰ ਨਵੀਂ ਅਪਾਇੰਟਮੈਂਟ ਆ ਜਾਊਗਾ, ਪਰ ਬਟ ਅੱਜ ਦਿਨ ਭਾਗਾਂ ਵਾਲਾ ਆ। ਮੈਨੂੰ ਇਸ ਗੱਲ ਦੀ ਖੁਸ਼ੀ ਹੋਈ ਆ ਵੀ ਇੱਥੇ ਇੱਕ ਟੀਚਰ ਨਵਾਂ ਆ ਗਿਆ ਆ ਤੇ ਇੱਕ ਟੀਚਰ ਅਸੀਂ ਆਪਣੇ ਵੱਲੋਂ ਬਲਾਕ ਦੇ ਵਿੱਚ ਡਿਪਿਊਟ ਕਰ ਦਾਂਗੇ, ਤਾਂ ਕਿ ਜਿਹੜੀ ਸਕੂਲ ਤੋਂ ਸਕੂਲ ਦੀ ਜਿਹੜੀ ਆ ਪੜ੍ਹਾਈ ਦਾ ਜਿਹੜਾ ਮਿਆਰ ਆ ਜੋ ਵਿਗੜ ਚੁੱਕਾ ਸੀਗਾ, ਉਹ ਜਿਹੜਾ ਅੱਗੇ ਤੋਂ ਸਹੀ ਹੋ ਜਾਵੇ। ਇੱਥੇ ਦੋ ਟੀਚਰ ਕੰਮ ਕਰਨਗੇ ਤੇ ਬਾਕੀ ਅਸੀਂ ਕੱਲ੍ਹ ਡੀਓ ਮੈਡਮ ਆ ਰਹੇ, ਉਹਨਾਂ ਨੂੰ ਬੇਨਤੀ ਕਰਾਂਗੇ ਵੀ ਜਿਹੜੇ ਇੱਥੇ ਪੁਰਾਣਾ ਟੀਚਰ ਮਾਨਸਿਕ ਤੌਰ ਤੇ ਮਾਨਸਿਕ ਹਾਲਤ ਨਹੀਂ ਸਹੀ ਉਹਦੀ, ਉਹਨੂੰ ਕਿਤੇ ਨਾ ਕਿਤੇ ਡਿਪਾਰਟਮੈਂਟ ਤੋਂ ਫਾਰਗ ਕੀਤਾ ਜਾਵੇ ਜਾਂ ਕਿਤੇ ਹੋਰ ਡਿਪਿਊਟ ਕੀਤਾ ਜਾਵੇ, ਤਾਂ ਕਿ ਜਿਹੜਾ ਇਸ ਪਿੰਡ ਦਾ, ਇਸ ਸਕੂਲ ਦਾ ਮਾਹੌਲ ਜਿਹੜਾ ਬਹੁਤ ਵਧੀਆ ਬਣ ਸਕੇ। ਧੰਨਵਾਦ ਜੀ।
ਇੱਥੇ ਹੁਣ ਤੁਸੀਂ ਕਿਹੜਾ ਟੀਚਰ ਦੇ ਰਹੇ ਹੋ ਇੱਥੇ ਹੁਣ ਇਸ ਟਾਈਮ?
ਇਸ ਟਾਈਮ ਜੀ ਇੱਕ ਰੈਗੂਲਰ ਟੀਚਰ ਆ ਰਿਹਾ, ਅਪਾਇੰਟਮੈਂਟ ਹੋ ਗਈ ਆ ਸਾਡੀ, ਤੇ ਇੱਕ ਸਾਡਾ ਇੱਥੋਂ ਹੀ ਪਹਿਲਾਂ ਇਸ ਸਕੂਲ ਤੋਂ ਜੱਜਾ ਖੁਰਦ ਤੋਂ ਗਿਆ ਸੀਗਾ ਟੀਚਰ, ਫਿਲੌਰ ਇਹ ਟ੍ਰਾਂਸਫਰ ਕਰਾ ਕੇ ਚਲੇ ਗਏ ਸੀਗੇ।
ਅੱਛਾ,
ਉਹਨਾਂ ਦਾ ਪਿੰਡ ਵਾਲੇ ਵੀ ਡਿਮਾਂਡ ਵੀ ਹੈ ਵੀ ਇਹ ਟੀਚਰ ਸਾਡਾ ਬਹੁਤ ਵਧੀਆ ਆ, ਤੇ ਕੋਸ਼ਿਸ਼ ਕਰਾਂਗੇ ਡੀਓ ਮੈਡਮ ਦੇ ਕੱਲ੍ਹ ਜਿਹੜੇ ਆ ਇਜਾਜ਼ਤ ਦੇ ਨਾਲ ਅਸੀਂ ਇਸ ਟੀਚਰ ਨੂੰ ਇੱਥੇ ਡਿਪਿਊਟ ਕਰ ਦਾਂਗੇ।
ਇਹ ਟੀਚਰ ਦਾ ਨਾਂ ਕੀ ਹੈ ਜੀ?
ਇਹ ਟੀਚਰ ਦਾ ਨਾਮ ਹੈਗਾ ਹੈ ਜੀ ਰਜਿੰਦਰ ਕੁਮਾਰ।
ਇਸ ਟਾਈਮ ਕਿੱਥੇ ਆਪਣੇ ਲੱਗੇ ਹੋਏ?
ਇਸ ਟਾਈਮ ਇਹ ਵੀ ਇਹ ਡੈਪੂਟੇਸ਼ਨ ਤੇ ਆ, ਖਹਿਰਾ ਸਕੂਲ ਚ ਲੱਗੇ, ਉੱਥੇ ਵੀ ਟੀਚਰਲੈਸ ਸਕੂਲ ਆ, ਬਟ ਫਿਰ ਵੀ ਅਸੀਂ ਕੋਸ਼ਿਸ਼ ਕਰਾਂਗੇ ਡੀਓ ਮੈਡਮ ਦੀ ਮਦਦ ਨਾਲ ਇਹਨਾਂ ਨੂੰ ਇੱਥੇ ਜ਼ਰੂਰ ਲਿਆਵਾਂਗੇ। ਧੰਨਵਾਦ ਜੀ।